ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਮੇਰੀਆਂ 5000 ਮਨੋਕਾਮਨਾਵਾਂ ਪੂਰੀਆਂ ਹੋਈਆਂ ਨੇ ਹਰ ਰੋਜ਼ ਆਹ ਸ਼ਬਦ ਬੋਲਣ ਦੇ ਨਾਲ। ਕਿਹੜੇ ਉਹ ਸ਼ਬਦ ਹੈ, ਕਿਹੜੀਆਂ ਮਨੋਕਾਮਨਾ ਪੂਰੀਆਂ ਹੋਈਆਂ, ਮੈਂ ਸਾਰਾ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਨਾਲ ਹੀ ਉਹਨਾਂ ਬਾਰੇ ਵੀ ਸ਼ੇਅਰ ਕਰੂੰਗੀ ਜਿਨ੍ਹਾਂ ਨੇ ਗੱਲ ਕਹੀ ਆ, ਉਹਨਾਂ ਦੀ ਫੋਟੋ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ, ਉਹਨਾਂ ਦਾ ਨਾਮ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਨਾ ਤੇ ਸਮਝਣਾ ਤੇ ਬਾਕੀ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਨਾ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਚੀਜ਼ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਇਹ ਕੋਈ ਜਾਦੂ ਟੋਣਾ ਨਹੀਂ ਹੈ, ਇਹ ਹੈ law of attraction. Law of attraction ਦੇ ਬਾਰੇ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ ਜਿਹੜੀ ਜਾਂ ਤਾਂ ਅੱਜ ਕੱਲ੍ਹ ਦੀ ਜਿਹੜੀ ਨਵੀਂ ਜਨਰੇਸ਼ਨ ਹੈ ਜਾਂ ਜਿਨ੍ਹਾਂ ਨੇ ਇਹਦੇ ਬਾਰੇ ਪੜ੍ਹਿਆ। law of attraction ਕਿਵੇਂ ਕੰਮ ਕਰਦਾ, ਕਿਵੇਂ ਸਾਡੀਆਂ ਮਨੋਕਾਮਨਾ ਇਹਦੇ ਨਾਲ ਪੂਰੀਆਂ ਹੁੰਦੀਆਂ, ਸਾਡੀਆਂ ਇੱਛਾਵਾਂ ਇਹਦੇ ਨਾਲ ਪੂਰੀਆਂ ਹੁੰਦੀਆਂ। ਇਹਦੇ ਵਿੱਚ ਅਸੀਂ ਆਪਣੇ ਜਿਹੜਾ ਦਿਮਾਗ ਹੈ ਨਾ, ਉਹਨੂੰ ਰੀਪ੍ਰੋਗਰਾਮ ਕਰਦੇ ਹਾਂ, ਯਾਨੀ ਰੀਸੈਟ ਕਰਦੇ ਹਾਂ। ਰੀਸੈਟ ਕਰਨਾ ਜਾਂ ਰੀਪ੍ਰੋਗਰਾਮ ਕਰਨਾ ਕੀ ਹੁੰਦਾ ਹੈ? ਜਿਵੇਂ ਮੰਨ ਲਓ ਇੱਕ ਕੰਪਿਊਟਰ ਦੇ ਵਿੱਚ ਹਨਾ ਆਪਾਂ ਨਵੀਂ ਜਿਹੜੀ ਵਿੰਡੋ ਡਾਊਨਲੋਡ ਕਰਦੇ ਹਾਂ ਹਨਾ, ਤਾਂ ਆਪਾਂ ਕੀ ਕਰਦੇ ਹਾਂ, ਪੁਰਾਣੀ ਨੂੰ ਡਿਲੀਟ ਕਰ ਦਿੰਦੇ ਹਾਂ ਤੇ ਨਵੀਂ ਅਪਲੋਡ ਕਰਦੇ ਹਾਂ ਉਹਦੇ ਵਿੱਚ ਹਨਾ, ਇੰਸਟਾਲ ਕਰਦੇ ਹਾਂ। ਠੀਕ ਉਸੇ ਤਰੀਕੇ ਨਾਲ ਅਸੀਂ ਆਪਣੇ ਦਿਮਾਗ ਦੇ ਵਿੱਚੋਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਜਾਂ ਆਪਾਂ ਕਹਿ ਸਕਦੇ ਹਾਂ ਜਿਹੜੀਆਂ ਸਾਡੇ ਲਈ ਚੰਗੀਆਂ ਨਹੀਂ ਹੈ, ਸਾਡੀ ਸੋਚਣੀ ਤੇ ਗਲਤ ਅਸਰ ਪਾਉਂਦੀਆਂ, ਸਾਡੇ ਸਰੀਰ ਤੇ ਗਲਤ ਅਸਰ ਪਾਉਂਦੀਆਂ, ਉਹਨਾਂ ਨੂੰ ਅਸੀਂ ਖਤਮ ਕਰਦੇ ਹਾਂ ਤੇ ਚੰਗੀ ਸੋਚ, ਚੰਗੀਆਂ ਚੀਜ਼ਾਂ ਜਾਂ ਚੰਗੀਆਂ ਆਦਤਾਂ ਅਸੀਂ ਜਿਹੜਾ ਆਪਣੇ ਦਿਮਾਗ ਦੇ ਵਿੱਚ ਉਹਨਾਂ ਨੂੰ ਡਾਊਨਲੋਡ ਕਰਦੇ ਹਾਂ, ਇਹ ਕਹਿ ਸਕਦੇ ਹਾਂ, ਜਾਂ ਆਪਾਂ ਉਹਨਾਂ ਨੂੰ ਸੇਵ ਕਰ ਸਕਦੇ ਹਾਂ, ਇਹ ਵੀ ਕਹਿ ਸਕਦੇ ਹਾਂ। ਤੇ ਇਹ ਕਿਵੇਂ ਹੁੰਦਾ? law of attraction ਦੇ ਜ਼ਰੀਏ। law of attraction ਦੀ ਜਿਹੜੀ ਮੈਂ ਗੱਲ ਕਰ ਰਹੀ ਹਾਂ, ਇੱਥੇ ਮੈਂ ਤੁਹਾਨੂੰ ਇੱਕ ਹੁਣ ਫੋਟੋ ਦਿਖਾਉਣ ਲੱਗੀ ਹਾਂ ਤੇ ਇਹਨਾਂ ਦਾ ਨਾਮ ਹੈਲਨ ਹੈ, ਥੱਲੇ ਨਾਮ ਵੀ ਤੁਸੀਂ ਲਿਖਿਆ ਪੜ੍ਹ ਸਕਦੇ ਹੋ। ਤੇ ਇਹਨਾਂ ਨੇ ਦਾਅਵਾ ਕੀਤਾ ਕਿ ਇਹਨਾਂ ਨੇ ਆਪਣੀਆਂ 5000 ਮਨੋਕਾਮਨਾਵਾਂ ਪੂਰੀਆਂ ਕੀਤੀਆਂ ਨੇ law of attraction ਦਾ ਇਸਤੇਮਾਲ ਕਰਕੇ।
ਤੇ ਇੱਥੇ ਮੈਂ ਵੀ ਤੁਹਾਡੇ ਨਾਲ ਕੁਝ ਕਿਤਾਬਾਂ ਦਿਖਾਉਣੀ ਆ ਤੁਹਾਨੂੰ, ਜਿਹੜੀਆਂ ਆਹ ਕਿਤਾਬਾਂ ਨੇ ਮੇਰੇ ਕੋਲੇ। ਤੇ ਆਹ ਦੋ ਜਿਹੜੀਆਂ ਮੈਂ ਹੁਣ ਬਾਅਦ ਚੋਂ ਲੈਤੀਆਂ ਸੀ, ਆਹ ਜਿਹੜੀਆਂ ਦੋ ਕਿਤਾਬਾਂ ਨੇ ਇਹ ਮੇਰੇ ਕੋਲੇ ਕਾਫੀ ਟਾਈਮ ਪਹਿਲਾਂ ਦੀਆਂ ਸੀ। ਅੱਜ ਤੋਂ ਜਿੰਨੀ 10 ਸਾਲ ਪਹਿਲਾਂ ਮੈਨੂੰ ਕਿਸੇ ਨੇ ਕਿਤਾਬਾਂ ਦਿੱਤੀਆਂ ਸੀ ਉਸ ਟਾਈਮ ਇਹ ਦੋਨੋਂ। ਤਾਂ ਉਸ ਟਾਈਮ ਮੈਨੂੰ ਨਹੀਂ ਪਤਾ ਸੀ ਵੀ ਇਹਨਾਂ ਦਾ ਵੀ ਜਾਣੀ ਇੰਨਾ ਵਧੀਆ ਅਸਰ ਹੁੰਦਾ ਸਾਡੇ ਦਿਮਾਗ ਤੇ, ਇਹਨਾਂ ਨੂੰ ਪੜ੍ਹ ਕੇ ਬਹੁਤ ਸੋਹਣੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਇਹਨਾਂ ਚੋਂ। ਤਾਂ ਉਸ ਸਮੇਂ ਮੈਨੂੰ ਨਹੀਂ ਸੀ ਪਤਾ ਇਸ ਚੀਜ਼ ਦੇ ਬਾਰੇ ਤੇ ਉਸ ਟਾਈਮ ਮੈਂ ਇੱਦਾਂ ਹੀ ਰੱਖਤੀਆਂ ਤੇ ਇਹ ਇੱਧਰ ਉੱਧਰ ਇੱਦਾਂ ਹੀ ਰੁਲਦੀਆਂ ਖੁੱਲਦੀਆਂ ਰਹੀਆਂ। ਲੇਕਿਨ ਜਦੋਂ ਮੈਨੂੰ ਸਹੀ ਮਾਇਨੇ ਵਿੱਚ law of attraction ਦਾ ਪਤਾ ਚੱਲਿਆ ਤਾਂ ਫਿਰ ਮੈਂ ਸੋਚਿਆ ਵੀ ਕਿਉਂ ਨਾ ਮੈਂ ਇਹਦੇ ਬਾਰੇ ਹੋਰ ਜ਼ਿਆਦਾ ਪੜ੍ਹਾਂ, ਠੀਕ ਹੈ। ਤੇ ਫਿਰ ਤਾਂ ਕਰਕੇ ਫਿਰ ਮੈਂ ਉਸ ਤੋਂ ਬਾਅਦ ਜਿਹੜੀਆਂ ਇਹ ਦੋ ਕਿਤਾਬਾਂ ਇਹ ਵੀ ਫਿਰ ਲੈ ਕੇ ਆਂਦੀਆਂ, ਠੀਕ ਹੈ। ਦੇਖੋ ਇਹਦੇ ਵਿੱਚ ਲਿਖਿਆ ਹੈ ਸੋਚੋ ਤੇ ਅਮੀਰ ਹੋਵੋ, ਤੇ ਇਹ ਹੈਗੀ ਹੈ ਸੀਕ੍ਰੇਟ ਦਾ ਰਹੱਸਿਆ ਕਿਤਾਬ, ਠੀਕ ਹੈ। ਬਹੁਤ ਸਾਰੇ ਲੋਕ ਇਹਨੂੰ ਅੱਜ ਦੇ ਟਾਈਮ 'ਚ ਇਸ ਕਿਤਾਬ ਨੂੰ ਪੜ੍ਹ ਰਹੇ ਨੇ, ਹੁਣ ਇਹ ਪੰਜਾਬੀ ਦੇ ਵਿੱਚ ਆਉਣੀ ਵੀ ਸ਼ੁਰੂ ਹੋ ਗਈ ਆ। ਤੇ ਚਾਰ ਕਿਤਾਬਾਂ ਨੇ ਜਿਹੜੀਆਂ ਮਤਲਬ ਮੈਂ ਹੁਣ ਤੱਕ ਪੜ੍ਹੀਆਂ ਨੇ ਤੇ ਮੈਨੂੰ ਬਹੁਤ ਸੋਹਣੇ ਮੈਨੂੰ ਵੀ ਰਿਜ਼ਲਟ ਦੇਖਣ ਨੂੰ ਮਿਲੇ ਨੇ। ਤੇ ਜਿਹੜਾ law of attraction ਹੈ ਨਾ, ਇਹ ਕੀ ਕਰਦਾ ਹੈ, ਸਾਡੀ ਸੋਚ ਦੇ ਵਿੱਚੋਂ ਜਿਹੜੀ ਨੈਗੇਟਿਵ ਸੋਚ ਹੁੰਦੀ ਆ, ਜਿਵੇਂ ਮੰਨ ਲਓ ਇੱਕ ਬੰਦਾ ਜਿਹੜਾ ਹੁੰਦਾ ਨਾ ਉਹ ਕੰਮ ਕਰਦਾ, ਠੀਕ ਹੈ, ਇੱਕ ਪਾਸੇ ਤੁਸੀਂ ਦੇਖਿਆ ਹੋਣਾ ਇੱਕ 10 ਜਾਂ 15,000 ਰੁਪਏ ਦੀ ਸੈਲਰੀ ਕਮਾਉਂਦਾ, ਉਹ ਬੰਦਾ ਫਿਰ ਵੀ ਬਹੁਤ ਸੋਹਣੀ ਜ਼ਿੰਦਗੀ ਜਿਉਂਦਾ ਹੁੰਦਾ। ਦੂਜੇ ਪਾਸੇ 25,000 ਰੁਪਇਆ ਕਮਾਉਂਦਾ, ਪਰ ਉਹ ਫਿਰ ਵੀ ਜਿਹੜਾ ਹੈਗਾ ਉਨੀ ਵਧੀਆ ਜ਼ਿੰਦਗੀ ਨਹੀਂ ਜਿਉ ਪਾਉਂਦਾ ਜਿੰਨੀ ਉਹ 15,000 ਵਾਲੀ ਜਿਉਂਦਾ। ਕਈ ਵਾਰੀ ਉਹ ਸੋਚਦਾ ਵੀ ਹੈ ਵੀ ਮੈਂ ਤਾਂ ਇਹਦੇ ਨਾਲੋਂ ਜ਼ਿਆਦਾ ਪੈਸੇ ਕਮਾਉਂਦਾ, ਫਿਰ ਵੀ ਇਹ ਮੇਰੇ ਨਾਲੋਂ ਵਧੀਆ ਇਹਦੀ ਰਹਿਣੀ ਸਹਿਣੀ ਆ, ਵਧੀਆ ਇਹਦਾ ਜਿਹੜਾ ਕੰਮ ਹੈ, ਵਧੀਆ ਇਹ ਕੱਪੜੇ ਪਾਉਂਦਾ, ਵਧੀਆ ਇਹਦਾ ਜਿਹੜੀ ਜ਼ਿੰਦਗੀ ਆ। ਉਹਦੇ ਪਿੱਛੇ ਕਾਰਨ ਕੀ ਆ? ਕਈ ਵਾਰੀ ਚਾਹੇ ਪੈਸਾ ਆਪਾਂ ਘੱਟ ਕਮਾਈਏ, ਲੇਕਿਨ ਸਾਡੀ ਸੋਚ ਜਿਹੜੀ ਆ ਬਹੁਤ ਅਹਿਮ ਰੋਲ ਨਿਭਾਉਂਦੀ ਆ ਸਾਡੀ ਜ਼ਿੰਦਗੀ ਦੇ ਵਿੱਚ। ਸਾਨੂੰ ਚੰਗਾ ਇਨਸਾਨ ਬਣਨ ਦੇ ਵਿੱਚ ਮਦਦ ਕਰਦੀ ਆ, ਸਾਡੀ ਜ਼ਿੰਦਗੀ ਨੂੰ ਸੋਹਣਾ ਬਣਾਉਣ ਦੇ ਵਿੱਚ ਮਦਦ ਕਰਦੀ ਆ। ਤੇ ਦੂਜੇ ਪਾਸੇ ਜਿਹੜਾ ਵੱਧ ਪੈਸੇ ਕਮਾਉਂਦਾ ਪਰ ਉਹਦੀ ਜਿਹੜੀ ਸੋਚ ਆ ਉਹ ਬਹੁਤ ਨੈਗੇਟਿਵ ਆ, ਉਹ ਨੈਗੇਟਿਵ ਸੋਚ ਦੇ ਕਰਕੇ ਜਿਹੜਾ ਹੈਗਾ ਉਹ ਹੋਰ ਉਹਦੀ ਜ਼ਿੰਦਗੀ ਜਿਹੜੀ ਆ ਬਦ ਤੋਂ ਬੱਤਰ ਹੁੰਦੀ ਜਾਂਦੀ ਆ। ਅਸੀਂ ਆਪਾਂ ਆਸ-ਪਾਸ ਵੀ ਇੱਦਾਂ ਦੇ ਬਹੁਤ ਸਾਰੇ ਲੋਕ ਦੇਖੇ ਹੋਣੇ ਆ ਜਿਹੜੇ ਆਪਾਂ ਸੋਚਦੇ ਹੋਵਾਂਗੇ ਪੈਸੇ ਤਾਂ ਬਹੁਤ ਘੱਟ ਕਮਾਉਂਦੇ ਆ ਪਰ ਜ਼ਿੰਦਗੀ ਸਾਡੇ ਨਾਲੋਂ ਜ਼ਿਆਦਾ ਸੋਹਣੀ ਜਿਉਂਦੇ ਆ। ਉਹਦੇ ਪਿੱਛੇ ਕਾਰਨ ਹੁੰਦੀ ਆ ਉਹਨਾਂ ਦੀ ਸੋਚ। ਜਿਹੜਾ law of attraction ਹੈ ਇਹ ਸਾਰਾ ਸੋਚ ਤੇ ਡਿਪੈਂਡ ਕਰਦਾ, ਠੀਕ ਹੈ। ਇਹ law of attraction ਜਿਹੜਾ ਸ਼ਬਦ ਨਿਕਲਿਆ ਇਸੇ ਕਰਕੇ ਬਣਿਆ ਕਿਉਂਕਿ ਜਿਹੜੀ ਦੇਖੋ ਵੈਸੇ ਜਿਹੜੀ ਸੋਚ ਦੀ ਜਿਹੜੀ ਗੱਲ ਆ ਨਾ, ਇਹਦੇ ਵਿੱਚ ਆਪਾਂ ਨੂੰ ਗੁਰਬਾਣੀ ਦੇ ਵਿੱਚ ਵੀ ਗੁਰੂ ਸਾਹਿਬ ਨੇ ਬਹੁਤ ਸੋਹਣੀਆਂ ਗੱਲਾਂ ਸਮਝਾਈਆਂ ਨੇ ਵੀ ਕਦੇ ਚਿੰਤਾ ਨਾ ਕਰੋ, ਗਲਤ ਨਾ ਸੋਚੋ, ਚਾਹੇ ਆਪਣੇ ਲਈ ਕਿਸੇ ਲਈ ਵੀ ਕਦੇ ਨੈਗੇਟਿਵ ਨਾ ਸੋਚੋ। ਪਰ ਜਿਹੜੇ ਲੋਕ ਪਾਠ ਨਹੀਂ ਕਰਦੇ, ਗੁਰਬਾਣੀ ਨਹੀਂ ਜਪਦੇ ਜਾਂ ਫਿਰ ਵੀ ਜਿਹੜਾ ਨੈਗੇਟਿਵਿਟੀ ਦੇ ਵਿੱਚ ਘੁਸਦੇ ਜਾਂਦੇ ਨੇ ਤੇ ਬਹੁਤ ਸਾਰਾ ਆਪਾਂ ਇਹ ਕਹਿ ਸਕਦੇ ਹਾਂ ਵੀ ਜਾਂ ਟੈਨਸ਼ਨ ਡਿਪਰੈਸ਼ਨ ਦੇ ਵਿੱਚ ਜ਼ਿਆਦਾ ਇਹ ਪ੍ਰੋਬਲਮ ਉਹਨਾਂ ਨੂੰ ਵੱਧਦੀ ਜਾ ਰਹੀ ਆ, ਤਾਂ ਉਹਨਾਂ ਵਾਸਤੇ ਜਿਹੜਾ ਹੈਗਾ law of attraction ਦੀਆਂ ਕਿਤਾਬਾਂ ਬਣੀਆਂ ਤਾਂ ਕਿ ਤੁਸੀਂ ਆਪਣੀ ਜਿਹੜੀ ਦੀ ਫੋਟੋ ਮੈਂ ਤੁਹਾਨੂੰ ਦਿਖਾਈ ਆ ਨਾ, ਇਹਨਾਂ ਨੇ ਦਾਅਵਾ ਕੀਤਾ ਕਿ ਤੁਸੀਂ ਇਹਦੇ ਜ਼ਰੀਏ ਕੋਈ ਵੀ ਚੀਜ਼ ਮੈਨੀਫੈਸਟ ਕਰ ਸਕਦੇ ਹੋ। ਤੇ ਮੈਂ ਵੀ ਤੁਹਾਨੂੰ ਇੱਥੇ ਨਾ ਕੁਝ ਕਮੈਂਟ ਇੱਥੇ ਤੁਹਾਡੇ ਨਾਲ ਮੈਂ ਉੱਪਰ ਸ਼ੇਅਰ ਕਰ ਦੂੰਗੀ, ਤੁਸੀਂ ਪੜ੍ਹ ਲਿਓ। ਤੇ ਇਹਦੇ ਨਾਲ ਇਸ ਚੀਜ਼ ਦਾ ਇਸਤੇਮਾਲ ਕਰਕੇ law of attraction ਦਾ ਲੋਕਾਂ ਨੇ ਨੌਕਰੀ ਵੀ ਮਿਲੀ ਆ, ਲੋਕਾਂ ਦੀਆਂ ਬਿਮਾਰੀਆਂ ਵੀ ਠੀਕ ਹੋਈਆਂ ਨੇ ਤੇ ਕਈ ਹੋਰ ਵੀ ਉਹਨਾਂ ਦੀਆਂ ਜਿਹੜੀਆਂ ਮਨੋਕਾਮਨਾ ਹੁੰਦੀਆਂ ਉਹ ਪੂਰੀਆਂ ਹੋਈਆਂ ਨੇ। Law of attraction ਬਹੁਤ ਗਹਿਰਾ ਤੇ ਬਹੁਤ ਹੀ ਜ਼ਿਆਦਾ ਵਧੀਆ ਅਸਰ ਪਾਉਂਦਾ ਸਾਡੀ ਜ਼ਿੰਦਗੀ ਤੇ। ਜੇ ਤੁਸੀਂ ਵੀ ਚਾਹੁੰਦੇ ਹੋ ਵੀ law of attraction ਦੇ ਬਾਰੇ ਮੈਂ ਤੁਹਾਡੇ ਨਾਲ ਹੋਰ ਡਿਟੇਲ ਦੇ ਵਿੱਚ ਸ਼ੇਅਰ ਕਰਾਂ, ਕਿਵੇਂ ਤੁਸੀਂ ਇਹਦਾ ਇਸਤੇਮਾਲ ਕਰ ਸਕਦੇ ਹੋ ਆਪਣੀਆਂ ਮਨੋਕਾਮਨਾ ਨੂੰ ਪੂਰਾ ਕਰਨ ਵਾਸਤੇ, ਕਿਵੇਂ ਤੁਸੀਂ ਆਪਣੇ ਮਾਈਂਡ ਨੂੰ ਰੀਸੈਟ ਕਰ ਸਕਦੇ ਹੋ, ਕਿਵੇਂ ਤੁਸੀਂ ਜਿਹੜਾ ਹੈਗਾ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾ ਸਕਦੇ ਹੋ, ਟੈਨਸ਼ਨਾਂ ਤੋਂ ਫ੍ਰੀ ਹੋ ਸਕਦੇ ਹੋ, ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਫਿਰ ਮੈਂ, ਕਿਉਂਕਿ ਜਿਹੜਾ ਨਾ law of attraction ਆ ਉਹ ਮੈਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਨਹੀਂ ਸਮਝਾ ਸਕਦੀ, ਜੇ ਮੈਂ ਕਹਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਸਾਰਾ ਕੁਝ ਸਮਝਾ ਦੂੰ, ਨਹੀਂ, ਤਾਂ ਇਹਦੇ ਕਾਫੀ ਸਟੈਪ ਨੇ ਅਲੱਗ-ਅਲੱਗ, ਤਾਂ ਮੈਂ ਤੁਹਾਨੂੰ ਉਹ ਸਾਰੇ ਹੌਲੀ-ਹੌਲੀ ਕਰਕੇ ਵੀਡੀਓ ਦੇ ਰਾਹੀਂ ਸਮਝਾ ਸਕਦੀ ਹਾਂ। ਅਗਰ ਜੇ ਤੁਸੀਂ ਚਾਹੋ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਮੈਂ ਅਗਰ ਆਪਣੀ ਵੀ ਗੱਲ ਕਰਾਂ ਤਾਂ ਮੇਰੀ ਜ਼ਿੰਦਗੀ ਦੇ ਵਿੱਚ ਮੈਂ ਕਾਫੀ ਚੀਜ਼ਾਂ ਜਿਹੜੀਆਂ ਹੈਗੀਆਂ ਮੈਨੀਫੈਸਟ ਕੀਤੀਆਂ ਨੇ। ਮੈਨੀਫੈਸਟ ਮਤਲਬ ਜੋ ਚੀਜ਼ ਚਾਹੀਦੀ ਸੀ ਉਹ ਮਿਲੀ ਆ। ਦੇਖੋ, ਇੱਕ ਤਾਂ ਪਰਮਾਤਮਾ ਦੀ ਕਿਰਪਾ ਹੋਣੀ ਬਹੁਤ ਜ਼ਰੂਰੀ ਆ, ਹਨਾ, ਤੇ ਦੂਸਰਾ ਸਾਡੀ ਸੋਚ ਬਹੁਤ ਸਹੀ ਹੋਣੀ ਜ਼ਰੂਰੀ ਆ। ਅਗਰ ਸਾਨੂੰ ਵਿਸ਼ਵਾਸ ਹੈ, ਸਾਡੀ ਸੋਚ ਸਹੀ ਆ, ਤੇ ਜੋ ਦੋਨੋਂ ਚੀਜ਼ਾਂ ਮਿਲਦੀਆਂ ਨੇ ਨਾ, ਸਾਡੀ ਜ਼ਿੰਦਗੀ ਬਹੁਤ ਸੋਹਣੀ ਬਣ ਜਾਂਦੀ ਆ, ਠੀਕ ਹੈ। ਵੈਸੇ ਤਾਂ ਦੇਖੋ, ਜਿਹੜੇ ਲੋਕ ਗੁਰਬਾਣੀ ਜਪਦੇ ਆ, ਹਨਾ, ਉਹਨਾਂ ਨੂੰ ਮਤਲਬ ਇਸ ਚੀਜ਼ ਦਾ ਅਹਿਸਾਸ ਹੈ ਵੀ ਕਿਵੇਂ ਇੱਕ ਚੰਗੀ ਸੋਚ ਜਿਹੜੀ ਆ ਉਹ ਸਾਡੀ ਜ਼ਿੰਦਗੀ ਤੇ ਅਸਰ ਪਾਉਂਦੀ ਆ। ਪਰ ਕਈ ਲੋਕ ਇਦਾਂ ਦੇ ਵੀ ਨੇ ਜੋ ਗੁਰਬਾਣੀ ਜਪਣ ਦੇ ਬਾਵਜੂਦ ਜਿਹੜਾ ਹੈਗਾ ਨਾ ਉਹ ਉਸੇ ਚੀਜ਼ ਚੋਂ ਨਿਕਲ ਨਹੀਂ ਪਾਉਂਦੇ, ਕਿਉਂਕਿ ਉਹਨੂੰ ਸਮਝ ਨਹੀਂ ਪਾ ਰਹੇ, ਉਹਨੂੰ ਆਪਣੀ ਜ਼ਿੰਦਗੀ 'ਚ ਢਾਲ ਨਹੀਂ ਪਾ ਰਹੇ। ਤਾਂ ਉਹਨਾਂ ਵਾਸਤੇ ਜਿਹੜਾ ਹੈਗਾ law of attraction ਦੀਆਂ ਜਿਹੜੀਆਂ ਕਿਤਾਬਾਂ ਬਹੁਤ ਸੋਹਣਾ ਵਧੀਆ ਰੋਲ ਨਿਭਾਉਂਦੀਆਂ ਨੇ। ਇਹ ਕੋਈ ਵਹਿਮ ਨਹੀਂ ਆ, ਕੋਈ ਜਾਦੂ ਟੂਣਾ ਨਹੀਂ ਆ, ਇਹ ਤਾਂ ਇੱਕ ਸਿਰਫ ਆਪਾਂ ਇਹ ਕਹਿ ਸਕਦੇ ਹਾਂ ਵੀ ਸਾਡੇ ਦਿਮਾਗ ਨੂੰ ਇੱਕ ਚੰਗੀ ਸੋਚਣੀ ਦੇਣੀ ਹੈ, ਇੱਕ ਚੰਗੇ ਰਾਹ ਤੇ ਲੈ ਕੇ ਆਉਣਾ, ਚੰਗਾ ਸੋਚ, ਆਪਾਂ ਦੂਸਰਿਆਂ ਲਈ ਵੀ ਚੰਗਾ ਸੋਚਣਾ, ਖੁਦ ਲਈ ਵੀ ਚੰਗਾ ਸੋਚਣਾ। ਕਿਉਂਕਿ ਇਹ ਚੀਜ਼ ਤਾਂ ਸਾਨੂੰ ਗੁਰਬਾਣੀ ਦੇ ਵਿੱਚ ਮਹਾਰਾਜ ਨੇ ਕਹੀ ਆ, ਹਨਾ, ਵੀ ਤੁਸੀਂ ਕਿਸੇ ਲਈ ਮਾੜਾ ਨਹੀਂ ਸੋਚਣਾ, ਈਰਖਾ ਨਹੀਂ ਕਰਨੀ, ਕਿਸੇ ਦਾ ਬੁਰਾ ਨਹੀਂ ਕਰਨਾ। ਸੋ ਇਹੀ ਚੀਜ਼ਾਂ ਆਪਾਂ ਇਹਦੇ ਵਿੱਚ ਵੀ ਅਪਲਾਈ ਕਰਨੀਆਂ। ਤੇ ਜੇ ਆਪਾਂ ਇਹ ਕਿਤਾਬਾਂ ਪੜ੍ਹਦੇ ਹਾਂ, ਸਾਨੂੰ ਬਹੁਤ ਸੋਹਣਾ ਇੱਕ ਰਸਤਾ ਮਿਲ ਜਾਂਦਾ। ਜੇ ਤੁਸੀਂ ਕਿਤਾਬਾਂ ਨਹੀਂ ਖਰੀਦ ਸਕਦੇ, ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦਿਓ ਤੇ ਮੈਂ ਤੁਹਾਡੇ ਨਾਲ ਜਿਹੜੇ ਇਹਦੇ ਸਟੈਪ ਬਾਈ ਸਟੈਪ ਜਿਹੜੇ ਹੈਗੇ ਨੇ law of attraction ਦੇ ਤਰੀਕੇ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ। ਇਹਦੀਆਂ ਕਾਫੀ ਸਾਰੀਆਂ ਟੈਕਨੀਕਸ ਨੇ, ਕੁਝ ਲਿਖ ਕੇ ਜਿਹੜੀਆਂ ਹੈਗੀਆਂ ਉਹਨਾਂ ਦੇ ਨਾਲ ਅਸੀਂ ਆਪਣੇ ਮਾਈਂਡ ਨੂੰ ਰੀਸੈਟ ਕਰ ਸਕਦੇ ਹਾਂ, ਕੁਝ ਹੈਗੀਆਂ ਜਿਹੜੀਆਂ ਬੋਲ ਕੇ ਕਰ ਸਕਦੇ ਹਾਂ, ਕੁਝ ਹੈਗੀਆਂ ਜਿਹੜੀਆਂ ਵਿਜ਼ੂਅਲਾਈਜ਼ ਕਰ ਸਕਦੇ ਹਾਂ। ਵਿਜ਼ੂਅਲਾਈਜ਼ ਹੁੰਦਾ ਵੀ ਅੱਖਾਂ ਬੰਦ ਕਰਕੇ ਅਸੀਂ ਉਸ ਚੀਜ਼ ਦੀ ਤਸਵੀਰ ਆਪਣੇ ਸਾਹਮਣੇ ਬਣਾਉਣੀ, ਉਸ ਚੀਜ਼ ਨੂੰ ਹੁੰਦੇ ਹੋਏ ਦੇਖਣਾ ਜੋ ਅਸੀਂ ਚਾਹੁੰਦੇ ਹਾਂ।
ਜੇ ਮੰਨ ਲਓ ਅਸੀਂ ਕੋਈ ਬਹੁਤ ਸੋਹਣਾ ਘਰ ਚਾਹੁੰਦੇ ਆ ਵੀ ਸਾਡਾ ਬਹੁਤ ਸੋਹਣਾ ਘਰ ਬਣ ਜੇ, ਤਾਂ ਫਿਰ ਆਪਾਂ ਉਹਨੂੰ ਵਿਜ਼ੂਅਲਾਈਜ਼ ਕਰਦੇ ਹਾਂ, ਅੱਖਾਂ ਬੰਦ ਕਰਕੇ ਆਪਦੇ ਸਾਹਮਣੇ ਉਸ ਘਰ ਦੀ ਤਸਵੀਰ ਦੇਖਣੀ, ਆਪਾਂ ਅੰਦਰੋਂ ਸਾਰਾ ਇੰਟੀਰੀਅਰ ਦੇਖਣਾ ਵੀ ਕਿੱਦਾਂ ਦਾ ਸਮਾਨ ਉਹਦੇ ਵਿੱਚ ਲੱਗਿਆ ਹੋਇਆ, ਕਿੱਦਾਂ ਦਾ ਰੰਗ ਘਰ ਦਾ ਵਿੱਚ, ਸਾਰਾ ਉਹ ਚੀਜ਼ਾਂ ਦੇਖਣੀਆਂ, ਮਹਿਸੂਸ ਕਰਨੀਆਂ। ਇਹਦੇ ਵੀ ਇੱਕ ਤਰੀਕੇ ਹੁੰਦੇ ਆ, ਉਹ ਮੈਂ ਸਾਰੇ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ। ਸੋ ਅਗਰ ਤੁਸੀਂ ਚਾਹੁੰਦੇ ਹੋ ਤੇ ਤੁਸੀਂ ਵੀ ਇਹਨਾਂ ਦੀ ਤਰ੍ਹਾਂ, ਜਿਨ੍ਹਾਂ ਦੀ ਫੋਟੋ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਆ, ਵੀ ਤੁਸੀਂ ਹਨਾ ਵੀ ਮੈਨੀਫੈਸਟ ਕਰੋ ਚੀਜ਼ਾਂ ਨੂੰ, ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦਿਓ, ਮੈਂ ਵਧੀਆ ਸੌਖੇ ਤਰੀਕੇ ਨਾਲ ਤੁਹਾਡੇ ਨਾਲ ਚੀਜ਼ਾਂ ਸ਼ੇਅਰ ਕਰ ਦੂੰਗੀ। ਸੋ ਉਮੀਦ ਕਰਦੇ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਣੀ ਆ। ਤੇ ਬਾਕੀ ਜੇ ਤੁਸੀਂ ਇਹ ਕਿਤਾਬਾਂ ਖਰੀਦਣਾ ਚਾਹੁੰਦੇ ਹੋ, ਇਹ ਤੁਹਾਨੂੰ ਜਿਹੜੇ ਹਨਾ ਬੁੱਕ ਸ਼ਾਪ ਹੁੰਦੀ ਆ ਨਾ, ਉੱਥੋਂ ਹੀ ਮਿਲ ਜਾਣਗੀਆਂ ਤੇ ਇਹ ਕੋਈ ਜ਼ਿਆਦਾ ਔਖੀਆਂ ਨਹੀਂ। ਆਨਲਾਈਨ ਵੀ ਤੁਸੀਂ ਸਰਚ ਕਰ ਸਕਦੇ ਹੋ, ਆਨਲਾਈਨ ਵੀ ਮਿਲ ਜਾਂਦੀਆਂ। law of attraction ਦੀਆਂ ਕਿਤਾਬਾਂ ਲਿਖ ਕੇ ਤੁਸੀਂ ਸਰਚ ਕਰ ਸਕਦੇ ਹੋ, ਜਿਵੇਂ ਫਲਿੱਪਕਾਰਟ ਹੋ ਗਿਆ ਜਾਂ ਤੁਸੀਂ ਕਹਿ ਸਕਦੇ ਹੋ ਵੀ Amazon ਹੋ ਗਿਆ ਹਨਾ। ਤੇ ਜਿਹੜੀ ਲੈਂਗੁਏਜ ਦੇ ਵਿੱਚ, ਭਾਸ਼ਾ ਦੇ ਵਿੱਚ ਤੁਹਾਨੂੰ ਚਾਹੀਦੀ, ਉਸ ਭਾਸ਼ਾ ਦੇ ਵਿੱਚ ਦੇਖ ਸਕਦੇ ਹੋ ਔਰ ਮਿਲਦੀਆਂ, ਨਹੀਂ ਤਾਂ ਬੁੱਕ ਸ਼ਾਪ ਤੋਂ ਵੀ ਮਿਲ ਜਾਂਦੀਆਂ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।